ওটা কোন খবর আজ ডাক্তার ড্রোন বাবা ভালো স্টক করে ভাই এটা কোন মানে নাড়তে হবে হই হই পুরো পায়র মানে ওটা নাও যাও মানে মাছের জন্য হ্যাঁ তো আমরা যার ফিরতে থাকে ডাক্তাররা পুরে রাজে ওখানে কত মিনিট কি পারল ডাক্তার করে আকে রাখুম আঞ্জরে ਬਹਿਰੂ ਜੀ ਦਾ ਖਾਲਸਾ ਬਹਿਰ ਦੀ ਗੱਫੇ ਅੱਜ ਜਦੋਂ ਮੈਂ ਸਵੇਰੇ ਸਮਰਾਲੇ ਤੋਂ ਮਛੋੜਾ ਸਾਹਿਬ ਨੂੰ ਜਾ ਰਿਹਾ ਸੀਗਾ ਰਸਤੇ 'ਚ ਮੈਂ ਬਾਲਿਆਪੁਰ ਨੂੰ ਦੇਖਿਆ ਕਿ ਇੱਕ ਐਕਸੀਡੈਂਟ ਹੋਇਆ ਸੀਗਾ ਚਲੋ ਦੇਖ ਕੇ ਮੈਂ ਗੱਡੀ ਵਾਪਸ ਮੋੜੀ ਤੇ ਅਸੀਂ ਗਏ ਜੋ ਦੋਨੋਂ ਪੁਲਤਾਂ ਦੇਖਿਆ ਇੱਕ ਇੱਕ ਭਰਾ ਜਿਹੜਾ ਬੁਰੀ ਤਰ੍ਹਾਂ ਜ਼ਖਮੀ ਹੋਇਆ ਪਿਆ ਸੀਗਾ ਤੇ ਨਾਲ ਟੋਟਲ ਤਿੰਨਾਂ ਵਿਅਕਤੀ ਜ਼ਖਮੀ ਹੋਏ ਸੀਗੇ ਤੇ ਜਿਨੂੰ ਲਗਭਗ 20 ਮਿੰਟ ਹੋ ਗਏ ਸੀਗੇ ਪਰ ਐਂਬੂਲੈਂਸ ਥੋੜੀ ਲੇਟ ਹੋ ਗਈ ਕੁਦਰਤੀ ਚਲੋ ਕੋਈ ਨਾ ਕੋਈ ਚਾਰਨਸਰ ਦਾ ਪਰ ਉਹਨਾਂ ਨੂੰ ਮੈਂ ਆਪਣੀ ਗੱਡੀ 'ਚ ਲਿਜਾ ਕੇ ਹਸਪਤਾਲ ਪਹੁੰਚਤੀ ਕਰਾਇਆ ਤੇ ਜਿਹੜੀ ਮੁੱਢਲੀ ਸਿਹਤਨ ਨੂੰ ਦੇਖ ਕੇ ਪੀਜੀਆ ਰੈਫਰ ਕੀਤਾ ਗਿਆ ਪਰ ਮੈਂ ਬੇਨਤੀ ਕਰਨਾ ਚਾਹੁੰਦਾ ਆਪਣੇ ਸਾਰੇ ਭਰਾਵਾਂ ਨੂੰ ਕਿਈ ਵਾਰ ਕੁਦਰਤੀ ਚਲੋ ਐਂਬੂਲੈਂਸ ਲੇਟ ਹੁੰਦੀ ਹੈ ਪਰ ਉੱਥੇ ਖੜ ਕੇ ਉਹ ਉਹ ਸਬਰ ਦੇਖਣ ਦੀ ਬਜਾਏ ਤੁਸੀਂ ਆਪਣੀ ਗੱਡੀ ਦੇ ਵਿੱਚ ਜਿਹੜਾ ਮਰੀਜ਼ ਆ ਉਹਨੂੰ ਹਸਪਤਾਲ ਪਹੁੰਚਦਾ ਕਰਦੇਆ ਕਰੋ ਤਾਂ ਜੋ ਇੱਕ ਕੀਮਤੀ ਜਾਨ ਬਚ ਸਕੇ ਉਕੇ ਉਹ ਟਾਈਮ ਇਹ ਜਾਂਦਾ ਵੀ ਉਹ ਜਿਹੜੇ 30 ਮਿੰਟ ਜੇ ਉਹਨਾਂ ਨੂੰ ਸਹੀ ਟਾਈਮ ਹਸਪਤਲ ਪਹੁੰਚਦਾ ਕੀਤਾ ਜਾਵੇ ਤਾਂ ਜਿਹੜੀ ਟੀਮ ਸੀ ਜਿਹੜਾ ਬਹੁਤ ਵਸਤਾਂ ਜਿੰਮਿਆਂ ਚ ਉਹ ਲੈ ਕੇ ਗਏ ਆ ਉਹਨੂੰ ਬੜੀਆ ਟਰੀਟ ਉਹ ਤੇ ਸਾਰਾ ਲਾਜਵਾਬੀ ਕੀਤਾ ਤੇ ਰੈਫਰ ਕਰਤਾ ਵੀ ਜੀ ਤੇ ਪ੍ਰਮਾਤਮਾ ਕਰੇ ਉਹ ਮੇਰਾ ਵੀਰ ਸਹੀ ਇਸਲਾਮ ਆਪਣੇ ਚਾਰ ਆਵੇ ਠੀਕ ਹੋ ਜਵੇ ਤੇ ਬੇਨਤੀ ਸਾਰਿਆਂ ਨੂੰ ਇਹ ਹੀ ਆ ਵੀ ਜਦੋਂ ਕੋਈ ਕੋਈ ਮਰੀਜ਼ ਮਿਲਦਾ ਤਾਂ ਬਾ ਮੋਡਨਾ ਫਰ ਤੋਂ ਸਮਝੋ ਇਹਨੂੰ ਹਸਪਤਲ ਜ਼ਰੂਰ ਪਹੁੰਚਦਾ ਕਰਦੇ ਕੋਲ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਜੀ